ਸਤਿ ਸ਼੍ਰੀ ਅਕਾਲ ਜੀ। ਜਿਵੇਂ ਹੀ ਜਸਪ੍ਰੀਤ ਨੇ ਰਣਜੀਤ ਨੂੰ ਚਾਹ ਫੜਾਈ ਤਾਂ ਪੀਂਦਿਆਂ ਹੀ ਰਣਜੀਤ ਨੇ ਚਾਹ ਡੋਲ੍ਹ ਦਿੱਤੀ ਤੇ ਉੱਚੀ ਆਵਾਜ਼ ਵਿੱਚ ਬੋਲਿਆ, ਬੇਅਕਲ ਜਨਾਨੀਏ, ਤੈਨੂੰ ਅੱਜ ਤੱਕ ਇੱਕ ਕੱਪ ਚਾਹ ਬਣਾਉਣੀ ਵੀ ਨਹੀਂ ਆਈ। ਇਹ ਚਾਹ ਆ ਜਾਂ ਜ਼ਹਿਰ? ਇਹਦੇ ਵਿੱਚ ਇੰਨੀ ਖੰਡ ਕੌਣ ਪਾਉਂਦਾ ਆ? ਗੁੱਸੇ 'ਚ ਰਣਜੀਤ ਨੇ ਇੱਕ ਜ਼ੋਰ ਨਾਲ ਥੱਪੜ ਜਸਪ੍ਰੀਤ ਦੀ ਗੱਲ੍ਹ ਤੇ ਮਾਰ ਦਿੱਤਾ। ਜਸਪ੍ਰੀਤ ਫੋਨ ਤੇ ਆਪਣੀ ਮਾਂ ਨੂੰ ਰੋ ਰੋ ਕੇ ਆਪਣੀ ਦੁੱਖ ਤਕਲੀਫ ਦੱਸ ਰਹੀ ਸੀ। ਕੁੜੀ ਦਾ ਦੁੱਖ ਸੁਣ ਕੇ ਵੀ ਉਹਦੀ ਮਾਂ ਨੇ ਕਿਹਾ, ਵੇਖ ਜਸਪ੍ਰੀਤ, ਮੇਰੀ ਗੱਲ ਤੈਨੂੰ ਬੁਰੀ ਜ਼ਰੂਰ ਲੱਗੂਗੀ, ਪਰ ਛੋਟੀਆਂ-ਛੋਟੀਆਂ ਗੱਲਾਂ ਨੂੰ ਜੇ ਤੂੰ ਇੰਨਾ ਦਿਲ ਤੇ ਲਾਏਂਗੀ ਤਾਂ ਸਹੁਰੇ ਘਰ ਤੇਰਾ ਗੁਜ਼ਾਰਾ ਮੁਸ਼ਕਲ ਹੋ ਜਾਊਗਾ। ਪੁੱਤ, ਮੇਰੀ ਗੱਲ ਸਮਝ। ਮਾਂ, ਮੈਂ ਬਹੁਤ ਸਹਿ ਲਿਆ, ਹੁਣ ਮੇਰੇ ਕੋਲੋਂ ਹੋਰ ਬਰਦਾਸ਼ਤ ਨਹੀਂ ਹੁੰਦਾ। ਮੈਂ ਇੱਥੇ ਰਹੂੰਗੀ ਤਾਂ ਸੱਚਮੁੱਚ ਪਾਗਲ ਹੋ ਜਾਊਂਗੀ। ਕੁੜੀ ਦੀ ਗੱਲ ਸੁਣ ਕੇ ਮਾਂ ਨੇ ਕਿਹਾ, ਪੁੱਤ, ਪਤਾ ਆ ਮੈਨੂੰ ਕਿ ਪਰਿਵਾਰ 'ਚ ਥੋੜ੍ਹੀ ਬਹੁਤ ਅਣਬਣ ਹੁੰਦੀ ਹੀ ਰਹਿੰਦੀ ਆ। ਹੁਣ ਤੂੰ ਇੱਥੇ ਹੀ ਵੇਖ ਲਾ, ਤੇਰੀ ਭਾਬੀ ਤਾਂ ਆਏ ਦਿਨ ਛੋਟੀਆਂ-ਛੋਟੀਆਂ ਗੱਲਾਂ ਤੇ ਲੜ ਪੈਂਦੀ ਆ। ਲੜਾਈ ਝਗੜਾ ਹੁੰਦਾ ਆ, ਇਹਦਾ ਮਤਲਬ ਇਹ ਤਾਂ ਨਹੀਂ ਕਿ ਤੰਗ ਆ ਕੇ ਆਪਣਾ ਸਹੁਰਾ ਪਰਿਵਾਰ ਹੀ ਛੱਡ ਦੇਵੇ। ਤੇ ਜਾਣਦੀ ਆ ਜਸਪ੍ਰੀਤ, ਸਭ ਤੋਂ ਵੱਡੀ ਗੱਲ ਕੀ ਆ ਪੁੱਤ, ਜੇ ਅੱਜ ਤੈਨੂੰ ਅਸੀਂ ਇੱਥੇ ਲੈ ਵੀ ਆਈਏ ਤਾਂ ਸੋਚ ਕਿੰਨੀ ਬਦਨਾਮੀ ਹੋਣੀ ਆ ਸਾਡੀ ਸਾਰੀ ਦੁਨੀਆ ਵਿੱਚ। ਸਾਰੀ ਦੁਨੀਆ ਤਾਂ ਇਹੋ ਕਹੂਗੀ ਨਾ, ਨਵਾਂ ਨਵਾਂ ਕੁੜੀ ਦਾ ਵਿਆਹ ਹੋਇਆ ਆ ਹਜੇ ਤੇ ਆਪਣੇ ਸਹੁਰੇ ਟਿਕੀ ਨਹੀਂ, ਸਹੁਰਿਆਂ ਤੋਂ ਭੱਜ ਕੇ ਆ ਗਈ। ਅਸੀਂ ਦੁਨੀਆ ਨੂੰ ਕੀ ਮੂੰਹ ਵਿਖਾਵਾਂਗੇ? ਕੀ ਇੱਜ਼ਤ ਰਹਿ ਜਾਊਗੀ ਤੇਰੇ ਪਿਓ ਦੀ? ਕੀ ਕਹਾਂਗੇ ਸਾਰਿਆਂ ਨੂੰ? ਕੁੜੀ ਦੀ ਪੇਕਿਆਂ ਤੋਂ ਡੋਲੀ ਉੱਠਦੀ ਆ ਤਾਂ ਸਹੁਰਿਆਂ ਤੋਂ ਅਰਥੀ। ਤੇ ਵੈਸੇ ਵੀ ਆਪਣੇ ਪੇਕੇ ਆ ਕੇ ਤੂੰ ਕਿੰਨੇ ਦਿਨ ਰਹਿ ਲਏਂਗੀ? ਇਹਦੇ ਤੋਂ ਤਾਂ ਚੰਗਾ ਆ ਤੂੰ ਉੱਥੇ ਹੀ ਸਾਰਾ ਕੁਝ ਸੰਭਾਲਣ ਦੀ ਕੋਸ਼ਿਸ਼ ਕਰ। ਮਾਂ ਦੀ ਗੱਲ ਸੁਣ ਕੇ ਜਸਪ੍ਰੀਤ ਹੈਰਾਨ ਸੀ। ਉਹਨੂੰ ਭਰੋਸਾ ਹੀ ਨਹੀਂ ਹੋ ਰਿਹਾ ਸੀ ਕਿ ਇੰਨੀ ਤਕਲੀਫ ਦੱਸਣ ਤੋਂ ਬਾਅਦ ਵੀ ਮਾਂ ਕਿਸ ਮਿੱਟੀ ਦੀ ਬਣੀ ਆ, ਜਿਹੜੀ ਕੁੜੀ ਦੀ ਤਕਲੀਫ ਸਮਝ ਹੀ ਨਹੀਂ ਰਹੀ। ਜਸਪ੍ਰੀਤ ਲਗਾਤਾਰ ਰੋ ਰਹੀ ਸੀ। ਉਦੋਂ ਹੀ ਮਾਂ ਨੇ ਕਿਹਾ, ਪੁੱਤ, ਜਿੱਥੇ ਚਾਰ ਭਾਂਡੇ ਹੁੰਦੇ ਆ ਨਾ, ਉੱਥੇ ਆਵਾਜ਼ ਤਾਂ ਹੁੰਦੀ ਹੀ ਰਹਿੰਦੀ ਆ। ਇਹਦਾ ਮਤਲਬ ਇਹ ਨਹੀਂ ਕਿ ਤੂੰ ਹਰ ਗੱਲ ਨੂੰ ਦਿਲ ਤੇ ਲਾ ਲਵੇਂ। ਜੇ ਤੂੰ ਇਵੇਂ ਹੀ ਛੋਟੀਆਂ-ਛੋਟੀਆਂ ਗੱਲਾਂ ਆਪਣੇ ਪੇਕਿਆਂ ਨੂੰ ਦੱਸਦੀ ਰਹੀ ਤਾਂ ਜੇ ਕਿਸੇ ਦਿਨ ਸਹੁਰੇ ਘਰ ਕਿਸੇ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੂੰ ਕਿੰਨਾ ਬੁਰਾ ਲੱਗੂਗਾ। ਉਹ ਤੇਰੇ ਬਾਰੇ ਕੀ ਸੋਚਣਗੇ? ਤੂੰ ਕਦੀ ਸੋਚਿਆ ਇਹਦੇ ਬਾਰੇ?
ਪੁੱਤ, ਟਾਈਮ ਲੱਗੂਗਾ ਥੋੜ੍ਹਾ ਥੋੜ੍ਹਾ ਬਹੁਤ ਬਰਦਾਸ਼ਤ ਕਰਨਾ ਪਊਗਾ, ਥੋੜ੍ਹਾ ਉਹਨਾਂ ਦੇ ਹਿਸਾਬ ਨਾਲ ਚੱਲਣਾ ਪਊਗਾ। ਤੇਰੇ ਲਈ ਸਾਰਾ ਕੁਝ ਨਵਾਂ ਆ ਜੇ, ਹੌਲੀ ਹੌਲੀ ਸਾਰੇ ਸਹੀ ਹੋ ਜਾਊਗਾ। ਪੁੱਤ, ਜਿੰਨਾ ਟਾਈਮ ਤੂੰ ਆਪਣੇ ਸਹੁਰਿਆਂ ਦੀਆਂ ਗੱਲਾਂ ਫੋਨ ਕਰਕੇ ਸਾਨੂੰ ਦੱਸਣ ਤੇ ਲਾ ਰਹੀ ਆਂ, ਜੇ ਓਨਾ ਹੀ ਟਾਈਮ ਤੂੰ ਆਪਣੇ ਘਰ ਦਿੰਦੀ ਤਾਂ ਸ਼ਾਇਦ ਇਹ ਪਰੇਸ਼ਾਨੀ ਨਾ ਆਉਂਦੀ। ਉਹਨਾਂ ਲੋਕਾਂ ਨੂੰ ਸਮਝਣ ਦੀ ਕੋਸ਼ਿਸ਼ ਕਰ। ਮਾਂ, ਮੈਂ ਹੀ ਇਕੱਲੀ ਸਮਝਾਂ, ਮੈਨੂੰ ਕੋਈ ਸਮਝਣ ਵਾਲਾ ਨਹੀਂ। ਚੱਲ ਮੈਨੂੰ ਪੂਰੇ ਪਰਿਵਾਰ ਦੀ ਚਿੰਤਾ ਨਹੀਂ, ਘੱਟੋ ਘੱਟ ਮੇਰਾ ਆਪਣਾ ਪਤੀ ਤਾਂ ਮੈਨੂੰ ਸਮਝ ਸਕਦਾ ਆ, ਪਰ ਉਹ ਵੀ ਬਿਲਕੁਲ ਹੀ ਸਮਝਣ ਨੂੰ ਤਿਆਰ ਨਹੀਂ ਆ। ਛੋਟੀਆਂ-ਛੋਟੀਆਂ ਗੱਲਾਂ ਤੇ ਰੌਲਾ ਪਾਉਣ ਲੱਗ ਪੈਂਦਾ ਆ। ਤੇ ਅੱਜ ਤਾਂ ਰਣਜੀਤ ਨੇ ਮੈਨੂੰ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਦਿੱਤੀਆਂ ਆ ਨਾ ਕਿ ਮੈਂ ਤੈਨੂੰ ਦੱਸ ਵੀ ਨਹੀਂ ਸਕਦੀ, ਉਹ ਵੀ ਪੂਰੇ ਪਰਿਵਾਰ ਦੇ ਸਾਹਮਣੇ। ਹੋਰ ਕਿੰਨਾ ਬਰਦਾਸ਼ਤ ਕਰਾਂ ਮੈਂ? ਸੱਸ ਦੀਆਂ, ਸਹੁਰੇ ਦੀਆਂ, ਨਨਾਣ ਦੀਆਂ, ਇੱਥੋਂ ਤੱਕ ਕਿ ਪਤੀ ਦੀਆਂ ਵੀ ਸੁਣਾਂ। ਮੈਂ ਵੀ ਤਾਂ ਇਨਸਾਨ ਆ ਨਾ, ਮੈਨੂੰ ਕੌਣ ਸੁਣੂਗਾ? ਸਹੁਰੇ ਘਰ ਕੋਈ ਸਮਝਣ ਨੂੰ ਤਿਆਰ ਹੀ ਨਹੀਂ। ਘੱਟੋ ਘੱਟ ਤੁਸੀਂ ਤਾਂ ਸਮਝੋ, ਤੂੰ ਤਾਂ ਮੇਰੀ ਮਾਂ ਆ। ਪੁੱਤ, ਮੈਂ ਹਮੇਸ਼ਾ ਤੇਰੀ ਭਲਾਈ ਹੀ ਚਾਹੁੰਦੀ ਆ, ਮੈਂ ਨਹੀਂ ਚਾਹੂੰਗੀ ਕਿ ਤੇਰਾ ਘਰ ਉੱਜੜੇ। ਹੁਣ ਇੱਕ ਕੰਮ ਕਰ, ਤੂੰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਤਾਂ ਕਰ ਪੂਰੇ ਪਰਿਵਾਰ ਨੂੰ ਖੁਸ਼ ਰੱਖਣ ਦੀ। ਪਰਿਵਾਰ ਖੁਸ਼ ਰਹੂਗਾ ਤਾਂ ਤੇਰਾ ਪਤੀ ਆਪਣੇ ਆਪ ਹੀ ਖੁਸ਼ ਰਹੂਗਾ। ਇੱਕ ਵਾਰ ਤੂੰ ਏਦਾਂ ਕਰਕੇ ਤਾਂ ਵੇਖ। ਤੇ ਹਾਂ, ਵਾਰ-ਵਾਰ ਇਹ ਛੋਟੀਆਂ-ਛੋਟੀਆਂ ਗੱਲਾਂ ਦਿਲ ਤੇ ਨਾ ਲਾਇਆ ਕਰ। ਮਾਂ ਦੀਆਂ ਗੱਲਾਂ ਸੁਣ ਕੇ ਜਸਪ੍ਰੀਤ ਗੁੱਸੇ ਵਿੱਚ ਫੋਨ ਕੱਟ ਦਿੰਦੀ ਆ ਤੇ ਸਰ੍ਹਾਣੇ 'ਚ ਮੂੰਹ ਦੇ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਇੱਕ ਤਾਂ ਸਹੁਰੇ ਪਰਿਵਾਰ ਵਿੱਚ ਕੋਈ ਉਹਨੂੰ ਸਮਝਣ ਨੂੰ ਤਿਆਰ ਹੀ ਨਹੀਂ ਸੀ, ਚਾਹੇ ਉਹ ਕਿੰਨਾ ਵੀ ਸਾਰਿਆਂ ਲਈ ਕਰੇ, ਤੇ ਦੂਜੇ ਪਾਸੇ ਉਹਦੀ ਆਪਣੀ ਮਾਂ ਵੀ ਉਹਨੂੰ ਸਮਝਣ ਨੂੰ ਤਿਆਰ ਨਹੀਂ। ਇਸ ਤਰ੍ਹਾਂ ਜਸਪ੍ਰੀਤ ਆਪਣੇ ਦਿਨ ਬੜੀ ਹੀ ਮੁਸ਼ਕਲ ਨਾਲ ਉਸ ਘਰ 'ਚ ਕੱਢ ਰਹੀ ਸੀ। ਇੱਕ ਇੱਕ ਦਿਨ ਉਹਦੇ ਲਈ ਜਿਵੇਂ ਸਾਲਾਂ ਵਰਗਾ ਹੁੰਦਾ ਜਾ ਰਿਹਾ ਸੀ। ਸਹੁਰੇ ਪਰਿਵਾਰ ਦੇ ਤਾਨੇ, ਪਤੀ ਦੀਆਂ ਝਿੜਕਾਂ, ਨੌਕਰਾਣੀ ਵਾਂਗ ਕੰਮ, ਬਸ ਇਹੋ ਉਹਦੀ ਜ਼ਿੰਦਗੀ ਬਣ ਕੇ ਰਹਿ ਗਈ ਸੀ। ਉਹਦਾ ਪਤੀ ਰਣਜੀਤ ਛੋਟੀਆਂ-ਛੋਟੀਆਂ ਗੱਲਾਂ ਤੇ ਜਸਪ੍ਰੀਤ ਨੂੰ ਬਹੁਤ ਬੁਰੀ ਤਰ੍ਹਾਂ ਝਿੜਕਦਾ ਸੀ, ਗਾਲਾਂ ਕੱਢਦਾ ਸੀ। ਵਿਚਾਰੀ ਬੇਕਸੂਰ ਹੁੰਦੇ ਹੋਏ ਵੀ ਮੁਲਜ਼ਮ ਬਣ ਕੇ ਹਰ ਵਾਰ ਸਾਰਿਆਂ ਦੀਆਂ ਗੱਲਾਂ ਬਰਦਾਸ਼ਤ ਕਰਦੀ ਰਹਿੰਦੀ। ਅੱਜ ਰਣਜੀਤ ਜਿਵੇਂ ਹੀ ਆਫਿਸ ਤੋਂ ਘਰ ਆਇਆ, ਆਉਂਦਿਆਂ ਹੀ ਜਸਪ੍ਰੀਤ ਨੂੰ ਕਹਿੰਦਾ ਆ, ਜਸਪ੍ਰੀਤ, ਸਾਰਾ ਕੰਮ ਛੱਡ ਦੇ, ਫਟਾਫਟ ਮੈਨੂੰ ਇੱਕ ਕੱਪ ਵਧੀਆ ਜਿਹੀ ਚਾਹ ਬਣਾ ਕੇ ਦੇ, ਮੇਰੇ ਸਿਰ 'ਚ ਬਹੁਤ ਤੇਜ਼ ਦਰਦ ਹੋ ਰਿਹਾ ਆ। ਜਸਪ੍ਰੀਤ ਡਰ ਨਾਲ ਤੁਰੰਤ ਤੇਜ਼ੀ ਨਾਲ ਰਸੋਈ 'ਚ ਗਈ ਤੇ ਜਿਵੇਂ ਹੀ ਚਾਹ ਲੈ ਕੇ ਰਣਜੀਤ ਦੇ ਅੱਗੇ ਗਈ, ਰਣਜੀਤ ਨੇ ਇੱਕ ਘੁੱਟ ਭਰਦਿਆਂ ਹੀ ਚਾਹ ਚੁੱਕ ਕੇ ਡੋਲ੍ਹ ਦਿੱਤੀ ਤੇ ਉੱਚੀ ਆਵਾਜ਼ ਵਿੱਚ ਬੋਲਿਆ, ਜਸਪ੍ਰੀਤ, ਤੂੰ ਇੰਨੀ ਬੇਅਕਲ ਜਨਾਨੀ ਆ, ਅੱਜ ਤੱਕ ਤੈਨੂੰ ਚਾਹ ਬਣਾਉਣੀ ਨਹੀਂ ਆਈ? ਤੈਨੂੰ ਇੰਨੀ ਅਕਲ ਨਹੀਂ ਕਿ ਇੱਕ ਕੱਪ ਵਧੀਆ ਚਾਹ ਹੀ ਬਣਾ ਕੇ ਦੇ ਦੇਵੇਂ? ਇਹ ਚਾਹ ਆ ਜਾਂ ਜ਼ਹਿਰ ਆ? ਇੰਨੀ ਖੰਡ ਕੌਣ ਪਾਉਂਦਾ ਆ ਚਾਹ 'ਚ?" ਕਹਿੰਦੇ ਹੋਏ ਉਹਨੇ ਇੱਕ ਜ਼ੋਰ ਨਾਲ ਥੱਪੜ ਖਿੱਚ ਕੇ ਜਸਪ੍ਰੀਤ ਦੀ ਗੱਲ੍ਹ ਤੇ ਮਾਰਿਆ। ਅੱਜ ਪਹਿਲੀ ਵਾਰ ਜਸਪ੍ਰੀਤ ਦੇ ਉੱਤੇ ਰਣਜੀਤ ਨੇ ਹੱਥ ਚੁੱਕਿਆ ਸੀ। ਜਸਪ੍ਰੀਤ ਵਿਚਾਰੀ ਦੂਰ ਜਾ ਕੇ ਡਿੱਗੀ। ਐਵੇਂ ਲੱਗਾ ਜਿਵੇਂ ਪੂਰੀ ਧਰਤੀ ਹੀ ਘੁੰਮ ਗਈ ਹੋਵੇ। ਉਹਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ ਸੀ। ਕੁਝ ਦੇਰ ਤੱਕ ਤਾਂ ਜਸਪ੍ਰੀਤ ਸੁੰਨ ਹੋ ਗਈ। ਰਣਜੀਤ ਦੀ ਉੱਚੀ ਆਵਾਜ਼ ਸੁਣ ਕੇ ਸਾਰਾ ਪਰਿਵਾਰ ਵੀ ਇਕੱਠਾ ਹੋ ਗਿਆ ਸੀ, ਪਰ ਕਿਸੇ ਨੇ ਵੀ ਰਣਜੀਤ ਨੂੰ ਰੋਕਣ ਦੀ ਕੋਸ਼ਿਸ਼ ਨਾ ਕੀਤੀ। ਉੱਤੋਂ ਰਣਜੀਤ ਦੀ ਮਾਂ ਜਸਪ੍ਰੀਤ ਨੂੰ ਹੀ ਬੁਰਾ ਭਲਾ ਕਹਿਣ ਲੱਗੀ, "ਪਤਾ ਨਹੀਂ ਕਿਹੋ ਜਿਹੇ ਨਸੀਬ ਆ ਮੇਰੇ, ਜਿਹੜਾ ਸਾਡੇ ਘਰ ਇਹ ਬਹੂ ਬਣ ਕੇ ਆ ਗਈ ਆ। ਪੂਰਾ ਦਿਨ ਵਿਚਾਰਾ ਥੱਕਿਆ ਹਾਰਿਆ ਆਉਂਦਾ ਆ, ਇੱਕ ਕੱਪ ਢੰਗ ਦੀ ਚਾਹ ਵੀ ਬਣਾਉਣੀ ਨਹੀਂ ਆਉਂਦੀ ਇਹਨੂੰ ਕਿ ਬਣਾ ਕੇ ਦੇ ਹੀ ਸਕੇ। ਪਤਾ ਨਹੀਂ ਕੀ ਖਾ ਕੇ ਵੱਡੀ ਹੋਈ ਆ, ਕੁਝ ਆਉਂਦਾ ਹੀ ਨਹੀਂ ਆ।" ਕਿਸੇ ਨੇ ਵੀ ਜਸਪ੍ਰੀਤ ਦੇ ਦਰਦ ਵਿੱਚ ਉਹਦੀ ਤਕਲੀਫ ਨੂੰ ਸਮਝਣ ਦੀ ਕੋਸ਼ਿਸ਼ ਨਾ ਕੀਤੀ। ਜਸਪ੍ਰੀਤ ਉੱਥੇ ਹੀ ਪਈ ਰਹੀ। ਸ਼ਰਮ ਨਾਲ ਉਹ ਧਰਤੀ 'ਚ ਹੀ ਗੱਡੀ ਜਾ ਰਹੀ ਸੀ। ਜਦੋਂ ਸਾਰੇ ਉੱਥੋਂ ਚਲੇ ਗਏ ਤਾਂ ਜਸਪ੍ਰੀਤ ਬੜੀ ਹਿੰਮਤ ਕਰਕੇ ਉੱਠੀ ਤੇ ਆਪਣੇ ਕਮਰੇ ਵਿੱਚ ਜਾ ਕੇ ਅੰਦਰੋਂ ਦਰਵਾਜ਼ਾ ਬੰਦ ਕਰਕੇ ਪਹਿਲਾਂ ਤਾਂ ਜੀ ਭਰ ਕੇ ਰੋਈ। ਕਹਿੰਦੇ ਆ ਨਾ ਕਿ ਰੋ ਲੈਣ ਨਾਲ ਦਿਲ ਹਲਕਾ ਹੋ ਜਾਂਦਾ ਆ। ਫਿਰ ਉਹਦੇ ਦਿਲ ਵਿੱਚ ਆਇਆ ਕਿ ਫੋਨ ਕਰੇ ਤੇ ਆਪਣੀ ਮਾਂ ਨੂੰ ਸਾਰੀਆਂ ਗੱਲਾਂ ਦੱਸੇ, ਪਰ ਅਚਾਨਕ ਹੀ ਉਹਦੇ ਦਿਮਾਗ 'ਚ ਮਾਂ ਦੀ ਗੱਲ ਆ ਗਈ। ਮਾਂ ਦੀਆਂ ਗੱਲਾਂ ਯਾਦ ਕਰਕੇ ਜਸਪ੍ਰੀਤ ਨੂੰ ਹੋਰ ਵੀ ਰੋਣਾ ਆ ਗਿਆ। ਉਹ ਆਪਣੀ ਕਿਸਮਤ ਤੇ ਹੀ ਰੋਣ ਲੱਗੀ। ਸੋਚਣ ਲੱਗੀ, ਮੈਂ ਦੁਨੀਆ ਦੀ ਇੱਕ ਇਕਲੌਤੀ ਇਹੋ ਜਿਹੀ ਕੁੜੀ ਆਂ ਜਿਹਦੇ ਦੁੱਖ ਵਿੱਚ ਸਹੁਰੇ ਪਰਿਵਾਰ ਦੇ ਨਾਲ-ਨਾਲ ਪੇਕਾ ਪਰਿਵਾਰ ਵੀ ਨਹੀਂ ਆ। ਪੇਕੇ ਹੁੰਦੇ ਹੋਏ ਵੀ ਮੇਰੇ ਲਈ ਨਾ ਬਰਾਬਰ ਹੀ ਆ। ਮੇਰੀ ਆਪਣੀ ਮਾਂ ਮੇਰੀ ਤਕਲੀਫ ਨਹੀਂ ਸਮਝ ਰਹੀ। ਜਦੋਂ ਮੇਰੀ ਤਕਲੀਫ ਸਮਝਣ ਵਾਲਾ ਇੱਥੇ ਕੋਈ ਨਹੀਂ, ਤਾਂ ਫਿਰ ਮੈਂ ਕਿਉਂ ਸਾਰਿਆਂ ਲਈ ਇੱਥੇ ਬੈਠੀ ਰਹਾਂ? ਗੱਲ ਦੱਸਣ ਤੇ ਵੀ ਜਦੋਂ ਮਾਂ ਨੂੰ ਮੇਰੀ ਤਕਲੀਫ ਸਮਝ ਨਹੀਂ ਆਉਂਦੀ, ਤਾਂ ਹੁਣ ਮੈਂ ਕਿਸੇ ਨੂੰ ਵੀ ਆਪਣੀ ਤਕਲੀਫ ਨਹੀਂ ਦੱਸੂੰਗੀ। ਮੈਨੂੰ ਆਪਣੇ ਲਈ ਖੁਦ ਹੀ ਕੁਝ ਨਾ ਕੁਝ ਸੋਚਣਾ ਪਊਗਾ। ਕਾਫੀ ਸੋਚਣ ਤੋਂ ਬਾਅਦ ਆਖਿਰਕਾਰ ਜਸਪ੍ਰੀਤ ਨੇ ਫੈਸਲਾ ਕਰ ਹੀ ਲਿਆ, ਜੋ ਹੋਵੇਗਾ ਵੇਖਿਆ ਜਾਊਗਾ। ਸਾਰੀ ਰਾਤ ਉਹਨੇ ਕੁਝ ਜ਼ਰੂਰੀ ਸਮਾਨ ਇੱਕ ਬੈਗ ਵਿੱਚ ਪਾਇਆ, ਆਪਣੇ ਕੱਪੜੇ ਪਾਏ ਤੇ ਬੇਚੈਨੀ ਨਾਲ ਸਵੇਰ ਹੋਣ ਦਾ ਇੰਤਜ਼ਾਰ ਕਰਨ ਲੱਗੀ। ਸਵੇਰੇ ਤੜਕੇ ਹੀ ਪੰਜ ਵਜੇ ਉਹ ਘਰ ਛੱਡ ਦਿੰਦੀ ਆ। ਪਰਿਵਾਰ ਦੇ ਸਾਰੇ ਜੀਅ ਸੁੱਤੇ ਪਏ ਸੀ, ਕਿਸੇ ਨੂੰ ਕੁਝ ਨਹੀਂ ਪਤਾ ਲੱਗਾ। ਸਵੇਰੇ ਜਦੋਂ ਸਾਰੇ ਉੱਠੇ ਤਾਂ ਕਿਸੇ ਦੇ ਅੱਗੇ ਟਾਈਮ ਤੇ ਚਾਹ ਨਾ ਆਈ।
ਤਾਂ ਜਸਪ੍ਰੀਤ ਦੀ ਸੱਸ ਉਹਨੂੰ ਕੋਸਦੇ ਹੋਏ ਉਹਦੇ ਕਮਰੇ ਵਿੱਚ ਗਈ ਤੇ ਦਰਵਾਜ਼ਾ ਖੋਲ੍ਹ ਕੇ ਜਿਵੇਂ ਹੀ ਅੰਦਰ ਵੇਖਦੀ ਆ, ਜਸਪ੍ਰੀਤ ਬੈੱਡ ਤੇ ਨਹੀਂ ਸੀ, ਤਾਂ ਉਹ ਗੁੱਸੇ ਨਾਲ ਬਾਥਰੂਮ ਵਿੱਚ ਗਈ। ਪੂਰੇ ਘਰ 'ਚ ਵੇਖਿਆ, ਪਰ ਜਸਪ੍ਰੀਤ ਉਹਨਾਂ ਨੂੰ ਕਿਤੇ ਨਾ ਮਿਲੀ। ਰਣਜੀਤ ਦੇ ਨਾਲ-ਨਾਲ ਪੂਰਾ ਪਰਿਵਾਰ ਜਸਪ੍ਰੀਤ ਦੇ ਪੇਕੇ ਜਾਣ ਹੀ ਲੱਗੇ ਸੀ ਤਾਂ ਰਣਜੀਤ ਜਸਪ੍ਰੀਤ ਦੀ ਮਾਂ ਨੂੰ ਫੋਨ ਕਰਕੇ ਕਹਿੰਦਾ ਆ, ਮਾਂ ਜੀ, ਬੜੀ ਹੀ ਵਧੀਆ ਗੁਣ ਸਿਖਾਏ ਆ ਤੁਸੀਂ ਆਪਣੀ ਕੁੜੀ ਨੂੰ। ਅੱਧੀ ਰਾਤ ਨੂੰ ਪਤਾ ਨਹੀਂ ਘਰ ਛੱਡ ਕੇ ਕਿੱਥੇ ਭੱਜ ਗਈ ਆ। ਹੁਣ ਤੁਸੀਂ ਸਾਰੀ ਜ਼ਿੰਦਗੀ ਉੱਥੇ ਹੀ ਰੱਖਿਓ ਉਹਨੂੰ, ਮੈਂ ਦੁਬਾਰਾ ਉਹਨੂੰ ਲੈਣ ਨਹੀਂ ਆਵਾਂਗਾ। ਇੰਨਾ ਸੁਣਦਿਆਂ ਹੀ ਜਸਪ੍ਰੀਤ ਦੀ ਮਾਂ ਦਾ ਦਿਮਾਗ ਘੁੰਮ ਗਿਆ। ਪੁੱਤ, ਕਿਹੋ ਜਿਹੀਆਂ ਗੱਲਾਂ ਕਰਦਾ ਆ ਤੂੰ? ਕੀ ਹੋ ਗਿਆ ਮੇਰੀ ਕੁੜੀ ਨੂੰ? ਜਸਪ੍ਰੀਤ ਇੱਥੇ ਨਹੀਂ ਆਈ। ਕੀ ਜਸਪ੍ਰੀਤ ਤੁਹਾਡੇ ਕੋਲ ਨਹੀਂ ਆਈ? ਨਹੀਂ। ਹੋਇਆ ਕੀ ਆ? ਪਤਾ ਨਹੀਂ ਭੈਣ ਜੀ, ਭੱਜ ਗਈ ਤੁਹਾਡੀ ਕੁੜੀ। ਉਦੋਂ ਹੀ ਰਣਜੀਤ ਕੋਲੋਂ ਫੋਨ ਖੋਹ ਕੇ ਰਣਜੀਤ ਦੀ ਮਾਂ ਬੋਲ ਪਈ, ਜ਼ੁਬਾਨ ਸੰਭਾਲ ਕੇ ਗੱਲ ਕਰੋ ਭੈਣ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਮੇਰੀ ਕੁੜੀ ਵਿੱਚ ਇਹੋ ਜਿਹੇ ਸੰਸਕਾਰ ਨਹੀਂ ਆ, ਜ਼ਰੂਰ ਤੁਸੀਂ ਹੀ ਕੁਝ ਕੀਤਾ ਹੋਣਾ ਆ। ਹਾਂ ਤਾਂ ਠੀਕ ਆ, ਅਸੀਂ ਹੀ ਕੀਤਾ ਆ, ਭੁੱਲ ਜਾਓ ਆਪਣੀ ਕੁੜੀ ਨੂੰ। ਕਹਿੰਦੇ ਹੋਏ ਗੁੱਸੇ ਵਿੱਚ ਰਣਜੀਤ ਦੀ ਮਾਂ ਨੇ ਫੋਨ ਕੱਟ ਦਿੱਤਾ। ਹੁਣ ਜਸਪ੍ਰੀਤ ਦੀ ਮਾਂ ਰੋਣ ਲੱਗੀ। ਹੁਣ ਉਹਨਾਂ ਨੂੰ ਕੁੜੀ ਦੀ ਇੱਕ ਇੱਕ ਗੱਲ ਯਾਦ ਆਉਣ ਲੱਗੀ ਸੀ। ਹੁਣ ਉਹਨਾਂ ਨੂੰ ਲੱਗਾ ਕਿ ਸੱਚਮੁੱਚ ਉਹਨਾਂ ਦੀ ਕੁੜੀ ਬਹੁਤ ਪਰੇਸ਼ਾਨ ਸੀ। ਉਹਨਾਂ ਨੇ ਤਾਂ ਹਰ ਵਾਰ ਉਹਦਾ ਘਰ ਵਸਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਹੀ ਸਮਝਾ ਬੁਝਾ ਕੇ ਸ਼ਾਂਤ ਕਰਾਇਆ ਸੀ, ਪਰ ਜ਼ਰੂਰ ਕੋਈ ਬਹੁਤ ਵੱਡੀ ਗੱਲ ਹੋਈ ਹੋਣੀ ਆ, ਤਾਂ ਹੀ ਤਾਂ ਮੇਰੀ ਕੁੜੀ ਦਾ ਪਤਾ ਨਹੀਂ, ਪਤਾ ਨਹੀਂ ਉਹ ਕਿੱਥੇ ਚਲੀ ਗਈ ਆ, ਜਾਂ ਇਹਨਾਂ ਨੇ ਮਾਰ ਦਿੱਤਾ ਉਹਨੂੰ। ਜਸਪ੍ਰੀਤ ਨੇ ਜਿਹੜੀਆਂ ਗੱਲਾਂ ਦੱਸੀਆਂ ਸੀ, ਉਸੇ ਦੇ ਆਧਾਰ ਤੇ ਜਸਪ੍ਰੀਤ ਦੀ ਮਾਂ ਨੇ ਪੁਲਿਸ ਵਿੱਚ ਰਿਪੋਰਟ ਕਰਵਾ ਦਿੱਤੀ ਤੇ ਕੁੜੀ ਉੱਤੇ ਮਾਰ ਕੁੱਟ ਦਾ ਆਰੋਪ ਲਗਾ ਕੇ ਕੁੜੀ ਦੀ ਹੱਤਿਆ ਦਾ ਵੀ ਕੇਸ ਕਰ ਦਿੱਤਾ, ਜਿਹਦੇ ਚੱਲਦੇ ਪੂਰਾ ਪਰਿਵਾਰ ਜੇਲ੍ਹ ਵਿੱਚ ਸੀ। ਇੱਧਰ ਜਸਪ੍ਰੀਤ ਦੀ ਮਾਂ ਆਪਣੀ ਕੁੜੀ ਦੇ ਗਮ 'ਚ ਪਾਗਲ ਹੁੰਦੀ ਜਾ ਰਹੀ ਸੀ। ਦੋ ਮਹੀਨੇ ਹੋ ਗਏ, ਜਸਪ੍ਰੀਤ ਦਾ ਕੋਈ ਵੀ ਅਤਾ ਪਤਾ ਨਹੀਂ ਸੀ। ਦੋ ਮਹੀਨਿਆਂ ਬਾਅਦ ਇੱਕ ਦਿਨ ਅਚਾਨਕ ਪੁਲਿਸ ਵਾਲੇ ਜਸਪ੍ਰੀਤ ਦੀ ਮਾਂ ਨੂੰ ਲੈ ਕੇ ਕਿਤੇ ਜਾਂਦੇ ਆ। ਦੂਜੇ ਸ਼ਹਿਰ ਇੱਕ ਛੋਟੇ ਕਮਰੇ ਵਿੱਚ ਜਸਪ੍ਰੀਤ ਮਿਲੀ। ਜਸਪ੍ਰੀਤ ਨੂੰ ਵੇਖਦੇ ਹੀ ਉਹਦੀ ਮਾਂ ਰੋਣ ਲੱਗੀ। ਉਹਨੂੰ ਗਲੇ ਲਾ ਕੇ ਰੋਂਦੇ ਹੋਏ ਕਹਿਣ ਲੱਗੀ, ਪੁੱਤ, ਇੰਨਾ ਕੁਝ ਹੋ ਗਿਆ ਤੇਰੇ ਨਾਲ, ਤੂੰ ਸਾਡੇ ਕੋਲ ਕਿਉਂ ਨਹੀਂ ਆਈ? ਸਿੱਧਾ ਘਰ ਛੱਡ ਕੇ ਇੱਥੇ ਆ ਗਈ। ਘੱਟੋ ਘੱਟ ਤੈਨੂੰ ਸਾਡੇ ਕੋਲ ਆਉਣਾ ਚਾਹੀਦਾ ਸੀ। ਹਜੇ ਤਾਂ ਤੇਰਾ ਮਾਂ ਪਿਓ ਜਿਉਂਦਾ ਆ, ਫਿਰ ਤੂੰ ਇੱਥੇ ਵੱਖ ਕਿਉਂ ਪੁੱਤ? ਕਿਹੜਾ ਮਾਂ ਪਿਓ? ਹਾਂ ਤੇ ਤੂੰ ਕਿਹੋ ਜਿਹੀ ਮਾਂ ਆ?
ਤੈਨੂੰ ਮੈਂ ਇੰਨਾ ਕੁਝ ਦੱਸਦੀ ਰਹੀ, ਪਰ ਮੇਰੇ ਦੱਸਣ ਦੇ ਬਾਵਜੂਦ ਵੀ ਤੂੰ ਮੈਨੂੰ ਸਮਝਣ ਨੂੰ ਤਿਆਰ ਹੀ ਨਹੀਂ ਸੀ। ਫਿਰ ਮੈਂ ਕਿਹੜੇ ਮਾਂ-ਪਿਓ ਨੂੰ ਦੱਸਦੀ? ਕਿੰਨੀ ਵਾਰ ਮੈਂ ਤੁਹਾਨੂੰ ਕਿਹਾ ਸੀ, ਪਰ ਤੁਸੀਂ ਸੁਣਨ ਨੂੰ ਤਿਆਰ ਹੀ ਨਹੀਂ ਸੀ ਤੇ ਨਾ ਹੀ ਸਮਝਣ ਨੂੰ ਤਿਆਰ ਸੀ। ਤੇ ਵੈਸੇ ਵੀ ਮੈਂ ਜੇ ਤੁਹਾਡੇ ਕੋਲ ਆ ਵੀ ਜਾਂਦੀ ਤੇ ਤੁਹਾਡੀ ਤੇ ਪਾਪਾ ਦੀ ਦੁਨੀਆ ਵਿੱਚ ਇੱਜ਼ਤ ਖਰਾਬ ਹੋ ਜਾਣੀ ਸੀ ਨਾ। ਤਾਂ ਮੈਂ ਸੋਚਿਆ ਇਹਦੇ ਤੋਂ ਤਾਂ ਚੰਗਾ ਮੈਂ ਖੁਦ ਹੀ ਆਪਣਾ ਕੋਈ ਅਲੱਗ ਰਸਤਾ ਬਣਾ ਲਵਾਂ। ਮੈਂ ਇੱਥੇ ਬਹੁਤ ਖੁਸ਼ ਹਾਂ। ਸਵੇਰੇ ਨੌ ਵਜੇ ਤੋਂ ਤਿੰਨ ਵਜੇ ਤੱਕ ਮੈਂ ਬੱਚਿਆਂ ਨੂੰ ਸਕੂਲ 'ਚ ਪੜ੍ਹਾਉਂਦੀ ਹਾਂ ਤੇ ਉਸ ਤੋਂ ਬਾਅਦ ਘਰ ਵੀ ਟਿਊਸ਼ਨ ਪੜ੍ਹਾ ਲੈਂਦੀ ਹਾਂ। ਮੇਰੇ ਕੋਲ ਅੱਜ ਖੁਦ ਦੀ ਰੋਟੀ ਖਾਣ ਲਈ ਦੋ ਪੈਸੇ ਵੀ ਹੈਗੇ ਆ, ਛੋਟੀ ਜਿਹੀ ਸਿਰ 'ਤੇ ਛੱਤ ਵੀ ਆ। ਮੈਂ ਆਪਣੀ ਇਸ ਨਿੱਕੀ ਜਿਹੀ ਦੁਨੀਆ 'ਚ ਖੁਸ਼ ਹਾਂ। ਮੈਨੂੰ ਕੋਈ ਰਿਸ਼ਤੇ ਨਾਤੇ ਨਹੀਂ ਚਾਹੀਦੇ। ਪੁੱਤ, ਇਹੋ ਜਿਹੀਆਂ ਗੱਲਾਂ ਨਾ ਕਰ, ਮੈਨੂੰ ਮਾਫ ਕਰ ਦੇ। ਚੱਲ ਘਰ ਚੱਲ ਪੁੱਤ, ਆਪਣੇ ਮਾਂ ਪਿਓ ਦੇ ਕੋਲ। ਨਹੀਂ ਮਾਂ, ਇੱਕ ਵਾਰ ਮੈਂ ਕਹਿ ਦਿੱਤਾ ਨਾ, ਹੁਣ ਮੈਂ ਕਿਤੇ ਨਹੀਂ ਜਾਣਾ। ਜੇ ਇੱਕ ਵਾਰ ਮੈਂ ਉੱਥੇ ਚਲੀ ਗਈ ਤਾਂ ਰਣਜੀਤ ਤੇ ਉਹਦਾ ਪਰਿਵਾਰ ਮੈਨੂੰ ਉੱਥੇ ਵੀ ਪਰੇਸ਼ਾਨ ਕਰਨਗੇ। ਇਸ ਲਈ ਮੈਂ ਜਾਣ ਬੁੱਝ ਕੇ ਇੰਨੀ ਦੂਰ ਭੱਜ ਕੇ ਆ ਗਈ ਹਾਂ, ਪਰ ਤੁਸੀਂ ਇੱਥੇ ਵੀ ਆ ਗਏ। ਮਾਂ, ਜੇ ਤੁਸੀਂ ਮੇਰਾ ਪਤਾ ਕਿਸੇ ਨੂੰ ਵੀ ਦੱਸਿਆ ਨਾ, ਤਾਂ ਮੈਂ ਬਿਨਾਂ ਦੱਸੇ ਇੱਥੋਂ ਕਿਤੇ ਹੋਰ ਚਲੀ ਜਾਊਂਗੀ। ਫਿਰ ਤੁਹਾਨੂੰ ਤੁਹਾਡੀ ਧੀ ਕਦੀ ਨਹੀਂ ਮਿਲੂਗੀ। ਹਾਂ, ਜਦੋਂ ਮੈਨੂੰ ਲੱਗੂਗਾ ਕਿ ਮੈਨੂੰ ਤੁਹਾਡੀ ਲੋੜ ਆ, ਮੈਂ ਆਪੇ ਤੁਹਾਡੇ ਕੋਲ ਆ ਜਾਊਂਗੀ। ਤੇ ਰਹੀ ਗੱਲ ਰਣਜੀਤ ਦੀ, ਤਾਂ ਮੈਂ ਬਿਨਾਂ ਮਿਲੇ ਖੁਦ ਹੀ ਤਲਾਕ ਦੇ ਪੇਪਰ ਭੇਜ ਦਊਂਗੀ। ਫਿਲਹਾਲ ਉਹ ਜੇਲ੍ਹ ਵਿੱਚ ਆ, ਤਾਂ ਮੈਨੂੰ ਕੋਈ ਪਰੇਸ਼ਾਨੀ ਨਹੀਂ ਆ। ਤਲਾਕ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਇਕੱਲੇ ਸਕੂਨ ਨਾਲ ਬਿਤਾਊਂਗੀ। ਉਸ ਪਰਿਵਾਰ ਨਾਲੋਂ ਤਾਂ ਚੰਗਾ ਆ ਕਿ ਮੈਂ ਇਕੱਲੀ ਰਹਾਂ। ਮਾਂ, ਪਲੀਜ਼ ਮੈਨੂੰ ਇਕੱਲੀ ਨੂੰ ਛੱਡ ਦਿਓ। ਮੈਂ ਬਹੁਤ ਬੁਰੀ ਤਰ੍ਹਾਂ ਥੱਕ ਚੁੱਕੀ ਹਾਂ। ਹੁਣ ਮੈਨੂੰ ਕੋਈ ਰਿਸ਼ਤੇਦਾਰ ਨਹੀਂ ਚਾਹੀਦਾ। ਮੈਂ ਇਕੱਲੀ ਖੁਦ ਆਪਣੀ ਜ਼ਿੰਦਗੀ ਜੀਣਾ ਚਾਹੁੰਦੀ ਹਾਂ। ਤਾਂ ਪਲੀਜ਼ ਤੁਸੀਂ ਕਿਸੇ ਨੂੰ ਵੀ ਨਾ ਮੇਰਾ ਪਤਾ ਨਾ ਦੱਸਿਓ। ਕਹਿੰਦੇ ਹੋਏ ਜਸਪ੍ਰੀਤ ਰੋ ਪਈ। ਫਿਲਹਾਲ ਤਾਂ ਕੁੜੀ ਨੂੰ ਸਹੀ ਸਲਾਮਤ ਅੱਖਾਂ ਦੇ ਸਾਹਮਣੇ ਵੇਖ ਕੇ ਮਾਂ ਦੇ ਮਨ ਨੂੰ ਸਕੂਨ ਮਿਲਿਆ ਸੀ ਤੇ ਕੁੜੀ ਦੀ ਹਾਲਤ ਵੇਖ ਕੇ ਤਾਂ ਉਹ ਖੁਦ ਹੀ ਰੋ ਪਈ। ਇਸ ਲਈ ਉਹਨਾਂ ਨੇ ਪਿਆਰ ਨਾਲ ਜਸਪ੍ਰੀਤ ਦੇ ਸਿਰ ਤੇ ਹੱਥ ਰੱਖਦੇ ਹੋਏ ਕਿਹਾ, ਕੋਈ ਗੱਲ ਨਹੀਂ ਪੁੱਤ, ਮੈਂ ਕਿਸੇ ਨੂੰ ਵੀ ਤੇਰਾ ਪਤਾ ਨਹੀਂ ਦੱਸੂੰਗੀ। ਤੇਰਾ ਜਦੋਂ ਜੀ ਕਰੇ ਬਸ ਮੈਨੂੰ ਦੱਸ ਦੇਈਂ ਤੇ ਮੇਰੇ ਨਾਲ ਗੱਲ ਕਰਦੀ ਰਹੀਂ। ਸੋ ਦੋਸਤੋ, ਕਦੀ-ਕਦੀ ਰਿਸ਼ਤੇਦਾਰ ਤੇ ਰਿਸ਼ਤੇਦਾਰੀ ਇੰਨੀ ਬੁਰੀ ਤਰ੍ਹਾਂ ਤੁਹਾਨੂੰ ਤਕਲੀਫ ਦਿੰਦੇ ਆ ਨਾ ਕਿ ਉਹਨਾਂ ਕੋਲੋਂ ਜਿੰਨਾ ਦੂਰ ਰਹੋ ਓਨਾ ਹੀ ਇਨਸਾਨ ਸਕੂਨ ਵਿੱਚ ਰਹਿੰਦਾ ਆ। ਸੋ ਦੋਸਤੋ, ਉਮੀਦ ਕਰਦੀ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।